ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਸਵੇਰ ਦੇ 7:58 ਹੋ ਗਏ ਨੇ, 8 ਵੱਜਣ ਵਾਲੇ ਨੇ ਤੇ ਤਰੀਕ ਅੱਜ ਹੈਗੀ ਆ 19 ਅਗਸਤ, ਦਿਨ ਮੰਗਲਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਵੀਰ ਦੀ ਹੱਡ ਬੀਤੀ। ਉਹਨਾਂ ਨੇ ਦੱਸਿਆ, ਕਹਿੰਦੇ 30 ਮਿੰਟ ਆ ਜਾਪ ਕਰਨ ਦੇ ਨਾਲ ਕਹਿੰਦੇ ਮੇਰੇ 26 ਸਾਲ ਦੇ ਦੁੱਖ ਸਿਰਫ 6 ਮਹੀਨਿਆਂ ਦੇ ਵਿੱਚ ਕਹਿੰਦੇ ਕੱਟੇ ਗਏ। ਤੇ ਉਹਨਾਂ ਨੇ ਕਿਹੜਾ ਜਾਪ ਕੀਤਾ, ਕਿਸ ਸਮੇਂ ਕੀਤਾ, ਕਿਸ ਤਰੀਕੇ ਨਾਲ ਕੀਤਾ ਤੇ ਉਹਨਾਂ ਨੂੰ ਇਹ ਜਾਪ ਕਰਨ ਵਾਸਤੇ ਕਿਹਨਾਂ ਨੇ ਕਿਹਾ ਸੀ, ਉਹ ਸਾਰਾ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉਸ ਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਤੁਹਾਡੇ ਨਾਲ ਨਾ ਇਦਾਂ ਦੀਆਂ ਵੀਡੀਓ ਤਾਂ ਸ਼ੇਅਰ ਕਰਦੀ ਹੁੰਨੀ ਆ ਕਿਉਂਕਿ ਇੱਕ ਸਮਾਂ ਸੀ ਜਦੋਂ ਅਸੀਂ ਵੀ ਗੁਰੂ ਤੋਂ ਬੇਮੁਖ ਸੀ, ਜਦੋਂ ਸਾਡੇ ਤੇ ਵੀ ਬਹੁਤ ਜ਼ਿਆਦਾ ਦੁੱਖਾਂ ਦੇ ਪਹਾੜ ਬਹੁਤ ਜ਼ਿਆਦਾ ਟੁੱਟੇ ਹੋਏ ਸੀ, ਜਦੋਂ ਸਾਨੂੰ ਵੀ ਲੱਗਦਾ ਸੀ ਵੀ ਦੁਨੀਆ 'ਚ ਸਾਡਾ ਕੋਈ ਨਹੀਂ ਆ, ਤਾਂ ਉਸ ਸਮੇਂ ਪਰਮਾਤਮਾ ਨੇ ਐਸੀ ਬਾਂਹ ਫੜੀ, ਮਹਾਰਾਜ ਨੇ ਐਸੀ ਕਿਰਪਾ ਕਰੀ ਵੀ ਗੁਰੂ ਸਾਹਿਬ ਨੇ ਹੌਲੀ-ਹੌਲੀ ਸਾਰੇ ਦੁੱਖਾਂ ਦੇ ਵਿੱਚੋਂ ਕੱਢਿਆ। ਮੈਂ ਇਹ ਨਹੀਂ ਕਹੂੰਗੀ ਵੀ ਅੱਜ ਦੇ ਟਾਈਮ ਦੇ ਵਿੱਚ ਕੋਈ ਦੁੱਖ ਨਹੀਂ ਆ, ਪਰ ਇਹਨਾਂ ਦੁੱਖਾਂ ਨੂੰ ਝੱਲਣ ਦੀ ਤਾਕਤ ਗੁਰੂ ਸਾਹਿਬ ਆਪ ਦਿੰਦੇ ਨੇ ਤੇ ਕਦ ਦੁੱਖ ਆਉਂਦਾ ਤੇ ਕਦ ਨਿਕਲ ਜਾਂਦਾ ਪਰਮਾਤਮਾ ਦੀ ਮਿਹਰ ਨਾਲ ਪਤਾ ਹੀ ਨਹੀਂ ਚੱਲਦਾ। ਸੋ ਮੈਨੂੰ ਇਹ ਹੁੰਦਾ ਵੀ ਜਿਵੇਂ ਪਰਮਾਤਮਾ ਨੇ ਸਾਡੇ ਤੇ ਮਿਹਰ ਕਰਕੇ ਸਾਡੇ ਦੁੱਖਾਂ ਨੂੰ ਦੂਰ ਕੀਤਾ, ਸਾਨੂੰ ਆਪਣੇ ਚਰਨੀ ਲਾਇਆ, ਹਨਾ। ਜੇ ਕੋਈ ਅੱਜ ਦੇ ਟਾਈਮ ਦੇ ਵਿੱਚ ਹੋਰ ਹੈ ਜੋ ਗੁਰੂ ਤੋਂ ਬੇਮੁਖ ਹੈ, ਜੋ ਭਟਕਿਆ ਹੋਇਆ, ਜਿਹਨੂੰ ਇਹ ਲੱਗਦਾ ਵੀ ਮੈਨੂੰ ਕਿਤੋਂ ਵੀ ਕੋਈ ਵੀ ਹੱਲ ਮਿਲ ਜਾਵੇ, ਜੋ ਬਹੁਤ ਦੁਖੀ ਆ, ਤੇ ਜੇ ਉਹ ਆਪਣੀ ਇਸ ਵੀਡੀਓ ਦੇ ਜ਼ਰੀਏ ਗੁਰੂ ਦੇ ਚਰਨੀ ਲੱਗਦਾ ਹੈ, ਚਾਹੇ ਉਹ ਮੂਲ ਮੰਤਰ ਸਾਹਿਬ ਹੀ ਸ਼ੁਰੂ ਕਰਦਾ ਹੈ, ਚਾਹੇ ਉਹ ਵਾਹਿਗੁਰੂ ਦਾ ਸਿਮਰਨ ਹੀ ਸ਼ੁਰੂ ਕਰ ਲੈਂਦਾ ਹੈ, ਤਾਂ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਵੀ ਇੱਕ ਮਹਾਂਪੁੰਨ ਹੈ। ਠੀਕ ਹੈ, ਕਹਿੰਦੇ ਹੁੰਦੇ ਆ ਆਪਾਂ ਸਿਰਫ ਜੋੜਨ ਦਾ ਕੰਮ ਕਰੀਏ, ਕਿਰਪਾ ਤਾਂ ਮਹਾਰਾਜ ਨੇ ਆਪ ਕਰਨੀ ਹੈ। ਉਹ ਤੋਂ ਕਿੰਨੀ ਸੇਵਾ ਲੈਣੀ ਹੈ, ਕਿਸ ਸਮੇਂ ਲੈਣੀ ਹੈ, ਕਿੰਨੇ ਘੰਟੇ ਲੈਣੀ ਹੈ, ਕਿੰਨੇ ਸਮੇਂ ਤੱਕ ਲੈਣੀ ਹੈ, ਉਹ ਤਾਂ ਮਹਾਰਾਜ ਨੇ ਆਪ ਹੀ ਕਿਰਪਾ ਕਰਨੀ ਹੈ। ਆਪਾਂ ਤਾਂ ਜੇ ਸਿਰਫ ਇੱਕ ਗੁਰੂ ਨਾਲ ਜੋੜਨ ਦਾ ਕਾਰਜ ਵੀ ਕਰ ਦਈਏ ਨਾ, ਤਾਂ ਉਹ ਵੀ ਬਹੁਤ ਵੱਡਾ ਪੁੰਨ ਹੁੰਦਾ।
ਸੋ ਇਸੇ ਕਰਕੇ ਮੈਂ ਤੁਹਾਡੇ ਨਾਲ ਜਦੋਂ ਵੀ ਮੈਨੂੰ ਕੋਈ ਇੱਦਾਂ ਦੀ ਘਟਨਾ ਮਿਲਦੀ ਹੈ ਹਨਾ, ਤਾਂ ਮੈਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਦੀ ਹਾਂ। ਤੇ ਇਦਾਂ ਦੀ ਘਟਨਾ ਜਿਹੜੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇੱਕ ਵੀਰ ਨੇ ਦੱਸਿਆ, ਕਹਿੰਦੇ ਵੀ ਸਾਡੇ ਤੇ ਨਾ 26 ਸਾਲ ਤੋਂ ਇੰਨਾ ਦੁੱਖ ਟੁੱਟਿਆ ਹੋਇਆ ਸੀ ਵੀ ਘਰ ਦੇ ਵਿੱਚ ਪੈਸਾ ਆਉਂਦਾ ਤਾਂ ਸੀ, ਪਰ ਆਉਣ ਤੋਂ ਬਾਅਦ ਜ਼ਿਆਦਾ ਘਰ ਤੋਂ ਬਾਹਰ ਚਲੇ ਜਾਂਦਾ ਸੀ। ਮਤਲਬ ਕਿ ਕਹਿੰਦੇ ਸਾਡੇ ਤੇ ਨਾ ਕੇਸ ਚੱਲ ਰਿਹਾ ਸੀ, ਜੋ ਕਿ ਕਹਿੰਦੇ 26 ਸਾਲ ਹੋ ਗਏ ਸੀ। ਕਹਿੰਦੇ ਵਕੀਲ ਦੇ ਖਰਚੇ ਆਪਾਂ ਨੂੰ ਪਤਾ ਬਹੁਤ ਜ਼ਿਆਦਾ ਹੁੰਦੇ ਆ, ਵਕੀਲ ਨੂੰ ਖਰਚੇ ਦੇਣੇ, ਉਹਦੇ ਕਰਕੇ ਜਦੋਂ ਖਰਚੇ ਹੁੰਦੇ ਆ ਤੁਹਾਨੂੰ ਪਤਾ ਹਨਾ, ਘਰ ਦੇ ਵਿੱਚੋਂ ਫਿਰ ਜਦੋਂ ਗਰੀਬੀ ਆਉਣ ਲੱਗਦੀ ਹੈ, ਪੈਸੇ ਦੀ ਤੰਗੀ ਆਉਣੀ ਸ਼ੁਰੂ ਹੁੰਦੀ ਹੈ, ਤਾਂ ਫਿਰ ਘਰ ਦੇ ਵਿੱਚ ਸੁਭਾਵਿਕ ਹੈ ਬਿਮਾਰੀਆਂ, ਟੈਨਸ਼ਨਾਂ, ਲੜਾਈ ਝਗੜੇ, ਇਹ ਚੀਜ਼ਾਂ ਵੀ ਵਧਣੀਆਂ ਸ਼ੁਰੂ ਹੋ ਜਾਂਦੀਆਂ। ਕਹਿੰਦੇ ਪਰ ਇੱਕ ਵਾਰੀ ਨਾ ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਵੀ ਮਹਾਂਪੁਰਸ਼ਾਂ ਦੇ ਕੋਲ ਜਾਓ, ਵੀ ਮਹਾਂਪੁਰਸ਼ ਜੇ ਬਚਨ ਕਰ ਦੇਣ। ਮਹਾਂਪੁਰਸ਼ ਉਹ ਹੁੰਦੇ ਨੇ ਜੋ ਮਤਲਬ ਬਹੁਤ ਜ਼ਿਆਦਾ ਨਾਮ ਸਿਮਰਨ ਕਰਦੇ ਨੇ, ਜੋ ਇੱਕ ਤਰ੍ਹਾਂ ਦੀਆਂ ਰੱਬੀ ਰੂਹਾਂ ਹੁੰਦੀਆਂ, ਜੋ ਮਤਲਬ ਕਿ ਤੁਸੀਂ ਐਂ ਸਮਝ ਲਓ ਵੀ ਹਰ ਟਾਈਮ ਉਹਨਾਂ ਦੇ ਮੁੱਖ 'ਚ ਬਾਣੀ ਚੱਲ ਰਹੀ ਹੁੰਦੀ ਹੈ, ਠੀਕ ਹੈ। ਤਾਂ ਕਹਿੰਦੇ ਵੀ ਤੁਸੀਂ ਉਹਨਾਂ ਤੋਂ ਬਚਨ ਕਰਾਓ, ਜੇ ਉਹ ਤੁਹਾਨੂੰ ਕੋਈ ਸ਼ਬਦ ਦੇਣ ਜਾਂ ਬਚਨ ਕਰਨ ਤਾਂ ਪਰਮਾਤਮਾ ਦਾ ਸਮਝ ਲਓ ਇੱਕ ਤਰ੍ਹਾਂ ਦਾ ਹੁਕਮ ਹੁੰਦਾ ਹੈ ਮਹਾਂਪੁਰਸ਼ਾਂ ਦੇ ਬਚਨ। ਤੇ ਉਹਨੇ ਸੋਚਿਆ, ਵੀਰ ਨੇ ਸੋਚਿਆ ਵੀ ਚਲੋ ਵੀ ਦੇਖਦੇ ਆ, ਇੰਨਾ ਕਰ ਕਰਕੇ ਦੇਖਿਆ, ਇੰਨੇ ਬਾਬਿਆਂ ਕੋਲੇ ਧੱਕੇ ਖਾਧੇ ਨੇ, ਤਾਂ ਹੁਣ ਇਹ ਵੀ ਕਰਕੇ ਦੇਖ ਲੈਂਦੇ ਆ। ਤਾਂ ਕਹਿੰਦੇ ਹੁੰਦੇ ਨਾ, ਜਦੋਂ ਪਰਮਾਤਮਾ ਮਿਹਰ ਕਰਨ ਤੇ ਆਉਂਦਾ, ਪਤਾ ਨਹੀਂ ਕਿਹਦੇ ਜ਼ਰੀਏ ਵਾਹਿਗੁਰੂ ਆਪਦੇ ਚਰਨੀ ਜੋੜ ਲੈਂਦਾ। ਤਾਂ ਉਹ ਵੀਰ ਮਤਲਬ ਇੱਕ ਜਿਵੇਂ ਆਪਾਂ ਹੁੰਦਾ ਨਾ ਕਥਾਵਾਚਕ ਹੁੰਦੇ ਆ, ਤਾਂ ਐਦਾਂ ਗੁਰੂ ਘਰ ਗਿਆ ਤੇ ਉੱਥੇ ਕਥਾਵਾਚਕਾਂ ਨੂੰ ਕਿਹਾ ਕਿ ਬਾਬਾ ਜੀ ਇੱਦਾਂ ਕਰਕੇ ਵੀ ਸਾਡੇ ਤੇ ਬਹੁਤ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ, 26 ਸਾਲ ਹੋ ਗਏ ਸਾਡੇ ਤੇ ਜਿਹੜਾ ਕੇਸ ਚੱਲਦਾ ਉਹ ਖਤਮ ਹੋਣ ਦਾ ਨਾਮ ਹੀ ਨਹੀਂ ਲੈਂਦਾ, ਵਕੀਲਾਂ ਦੇ ਖਰਚੇ ਨਹੀਂ ਲੋਟ ਆਉਂਦੇ, ਤੇ ਉਹਦਾ ਕਰਕੇ ਜਿਹੜਾ ਪੈਸਾ ਘਰੇ ਆਉਂਦਾ ਉਦੋਂ ਦੁੱਗਣਾ ਤਾਂ ਚਲਿਆ ਜਾਂਦਾ, ਘਰ ਵਿੱਚ ਗਰੀਬੀ ਵੱਧਦੀ ਜਾ ਰਹੀ ਹੈ, ਟੈਨਸ਼ਨਾਂ ਕਰਕੇ ਬਿਮਾਰੀਆਂ, ਲੜਾਈ ਝਗੜਾ, ਕਲੇਸ਼, ਹਰ ਇੱਕ ਚੀਜ਼, ਰਾਤ ਨੂੰ ਨੀਂਦ ਨਹੀਂ ਆਉਂਦੀ ਕਹਿੰਦੇ 2-2 ਵਜੇ ਤੱਕ। ਵੀ ਸਾਨੂੰ ਕੋਈ ਐਸਾ ਵੀ ਤੁਸੀਂ ਕਿਰਪਾ ਕਰੋ, ਕੋਈ ਐਸਾ ਕੋਈ ਮੰਤਰ ਦਿਓ ਜਾਂ ਕੋਈ ਐਸਾ ਵਚਨ ਕਰੋ ਵੀ ਜਿਹਦੇ ਨਾਲ ਸਾਡੇ ਦੁੱਖ ਟੁੱਟ ਜਾਣ, ਕਿਉਂਕਿ ਮੈਂ ਕਿਸੇ ਤੋਂ ਸੁਣਿਆ ਵੀ ਮਹਾਂਪੁਰਸ਼ਾਂ ਦੇ ਵਚਨ ਕਦੇ ਵੀ ਆਲੇ ਨਹੀਂ ਜਾਂਦੇ, ਕਦੇ ਵੀ ਖਾਲੀ ਨਹੀਂ ਜਾਂਦੇ। ਤਾਂ ਮਤਲਬ ਕਿ ਜਿਹੜੇ ਉਹ ਕਥਾਵਾਚਕ ਸੀਗੇ ਨਾ, ਤਾਂ ਉਹਨਾਂ ਨੇ ਹੱਸ ਕੇ ਕਿਹਾ, ਕਹਿੰਦੇ ਬਾਣੀ ਜਪਦਾ? ਤਾਂ ਉਹਨਾਂ ਨੇ ਕਿਹਾ, ਕਹਿੰਦੇ ਨਹੀਂ ਜੀ ਬਾਣੀ ਤਾਂ ਨਹੀਂ ਜਪਿਆ, ਪਰ ਹਾਂ ਕਿਸੇ ਬਾਬੇ ਦਾ, ਕਿਸੇ ਡੇਰੇ ਦਾ, ਕਿਸੇ ਤੁਸੀਂ ਐ ਸਮਝ ਲਓ ਵੀ ਮੈਂ ਕੋਈ ਦਰ ਹੀ ਨਹੀਂ ਛੱਡਿਆ ਵੀ ਜਿੱਥੇ ਮੈਂ ਨਹੀਂ ਗਿਆ ਹੋਵਾਂ, ਵੀ ਤਾਂ ਕਿ ਸਾਡਾ ਜਿਹੜਾ ਇਹ ਵਿੱਚ ਰੁਕਿਆ ਹੋਇਆ ਕੰਮ ਹੈ, ਯਾਨੀ ਕਿ ਇੰਨੇ ਟਾਈਮ ਤੁਹਾਡੇ ਦੁੱਖ ਪਿਆ ਹੋਵੇ, ਵੀ ਖਤਮ ਹੋ ਜਾਵੇ, ਵੀ ਇਹ ਕੇਸ ਖਤਮ ਹੋ ਜਾਵੇ ਕਿਸੇ ਵੀ ਤਰ੍ਹਾਂ।
ਤਾਂ ਫਿਰ ਉਹਨਾਂ ਨੇ ਸੋਚਿਆ ਵੀ ਕਹਿੰਦੇ ਵੀ ਚਲੋ ਤੂੰ ਹਲੇ ਪਾਠ ਦਾ ਨਹੀਂ, ਤੂੰ ਇੱਦਾਂ ਕਰ, ਤੂੰ ਮੂਲ ਮੰਤਰ ਸਾਹਿਬ ਤੋਂ ਸ਼ੁਰੂ ਕਰ, ਪਰਮਾਤਮਾ ਨੇ ਮਿਹਰ ਆਪੀ ਕਰਨੀ ਹੈ, ਤੇਥੋਂ ਜ਼ਿਆਦਾ ਸੇਵਾ ਗੁਰੂ ਨੇ ਆਪੀ ਲੈਣੀ ਸ਼ੁਰੂ ਕਰ ਦੇਣੀ ਹੈ। ਕਹਿੰਦੇ ਬਾਬਾ ਜੀ ਫਿਰ ਮੈਂ ਮਾਲਾ ਕਿੰਨੀ ਕਰਿਆ ਕਰਾਂ, ਕਿੰਨਾ ਵੀ ਮੂਲ ਮੰਤਰ ਸਾਹਿਬ ਕਰਿਆ ਕਰਾਂ, ਗਿਣ ਕੇ ਕਰਿਆ ਕਰਾਂ, ਕਿੱਦਾਂ ਕਰਿਆ ਕਰਾਂ? ਬਾਬਾ ਜੀ ਕਹਿੰਦੇ ਚੱਲ ਤੂੰ ਇੱਦਾਂ ਕਰ, ਇੱਕ ਮਾਲਾ ਤੋਂ ਸ਼ੁਰੂ ਕਰ ਲਾ, ਪਰ ਸ਼ਰਤ ਇਹ ਆ ਪੂਰੇ ਭਰੋਸੇ ਨਾਲ ਕਰਨਾ, ਪੂਰੇ ਵਿਸ਼ਵਾਸ ਨਾਲ, ਗੁਰੂ ਤੇ ਛੱਡ ਕੇ ਕਰਨਾ ਸਾਰਾ ਕੁਝ। ਇਹ ਸੋਚਣਾ ਵੀ ਜਦੋਂ ਹੁਣ ਮੈਂ ਮਹਾਰਾਜ ਦੇ ਚਰਨੀ ਲੱਗ ਗਿਆ, ਉਹਨਾਂ ਨੇ ਆਪਣੇ ਆਪ ਸਹੀ ਸਮਾਂ ਆਉਣ ਤੇ ਮੇਰੇ ਦੁੱਖਾਂ ਨੂੰ ਦੂਰ ਕਰ ਦੇਣਾ। ਕਹਿੰਦੇ ਕਰਨਾ ਵੀ ਪਿਆਰ ਨਾਲ, ਸਹਿਜੇ ਸਹਿਜੇ ਆ, ਆਨੰਦ ਵਿੱਚ ਆ ਕੇ ਉਸ ਦੇ ਰਸ ਨੂੰ ਮਾਣਨਾ। ਕਹਿੰਦੇ ਇਹ ਕਾਹਲ ਨਹੀਂ ਕਰਨੀ ਵੀ ਜਿਵੇਂ ਕੋਈ ਕੰਪੀਟੀਸ਼ਨ ਹੈ, ਨਹੀਂ ਪੰਜ ਮਾਲਾ ਹੁੰਦੀਆਂ, ਨਹੀਂ ਤਿੰਨ ਮਾਲਾ ਹੁੰਦੀਆਂ, ਕੋਈ ਗੱਲ ਨਹੀਂ, ਚਾਹੇ ਇੱਕ ਮਾਲਾ ਕਰ ਲਾ, ਪਰ ਉਹ ਪੂਰੇ ਰਸ ਦੇ ਵਿੱਚ ਭਿੱਜ ਕੇ ਕਰਨਾ, ਬੜੀ ਆਨੰਦ ਦੇ ਵਿੱਚ। ਤੇ ਉਹਨਾਂ ਨੇ ਵੀਰ ਨੇ ਇਦਾਂ ਹੀ ਕੀਤਾ। ਔਰ ਉਹਨਾਂ ਨੇ ਦੱਸਿਆ, ਕਹਿੰਦੇ ਵੀ ਜਦੋਂ ਸਾਨੂੰ ਹਲੇ ਸਿਰਫ 6 ਮਹੀਨੇ ਹੋਏ ਸੀ ਨਾ, ਕਹਿੰਦੇ ਇੱਕ ਮਾਲਾ ਤੋਂ ਹੌਲੀ ਹੌਲੀ ਦੋ ਮਾਲਾ ਹੋ ਗਈਆਂ। ਕਹਿੰਦੇ ਕਿਉਂਕਿ ਨਾ ਜਦੋਂ ਮੈਂ ਮੂਲ ਮੰਤਰ ਸਾਹਿਬ ਦਾ ਜਾਪ ਕਰਦਾ ਹੁੰਦਾ ਸੀ ਤੇ ਮੈਨੂੰ ਸ਼ਾਂਤੀ ਬੜੀ ਮਿਲਦੀ ਸੀ, ਜਿਹੜੀਆਂ ਚਿੰਤਾਵਾਂ ਸੀ ਉਹਨਾਂ ਤੋਂ ਮੈਨੂੰ ਟੈਨਸ਼ਨਾਂ ਤੋਂ ਮੁਕਤੀ ਮਿਲ ਜਾਂਦੀ, ਉਧਰੋਂ ਮੇਰਾ ਧਿਆਨ ਹਟ ਜਾਂਦਾ, ਮੈਨੂੰ ਬੜਾ ਅੰਦਰੋਂ ਨਾ ਸਕੂਨ ਮਹਿਸੂਸ ਹੁੰਦਾ ਸੀ। ਕਹਿੰਦੇ ਫਿਰ ਜਦੋਂ ਵੀ ਮੇਰਾ ਮਨ ਬੇਚੈਨ ਹੋਣ ਲੱਗਦਾ ਨਾ, ਕਹਿੰਦੇ ਮੈਂ ਉਦੋਂ ਵੀ ਬਹਿ ਕੇ ਕਈ ਵਾਰੀ ਬਿਨਾਂ ਮਾਲਾ ਤੋਂ ਵੀ ਸ਼ੁਰੂ ਹੋ ਜਾਣਾ। ਜੇ ਮੈਂ ਕਿਤੇ ਜਾਂਦਾ ਆਉਂਦਾ ਵੀ ਹੁੰਦਾ, ਰਾਹ 'ਚ ਕੋਈ ਦਿਮਾਗ ਤੇ ਗੱਲ ਆ ਜਾਣੀ, ਤਾਂ ਮੈਂ ਰਸਤੇ 'ਚ ਵੀ ਕਹਿੰਦੇ ਮੂੰਹ ਵਿੱਚ ਜਪਣਾ ਸ਼ੁਰੂ ਕਰ ਦਿੰਦਾ। ਕਹਿੰਦੇ ਇੰਨੀ ਕੁ ਮੈਨੂੰ ਸ਼ਾਂਤੀ ਮਿਲਣ ਲੱਗ ਗਈ ਸੀ। ਕਹਿੰਦੇ ਉਸ ਤੋਂ ਬਾਅਦ ਜਦੋਂ 6 ਮਹੀਨੇ ਹੋਏ ਸੀ ਸਿਰਫ ਸਾਨੂੰ ਹਲੇ ਜਿਹੜਾ ਜਾਪ ਕਰਦਿਆਂ ਨੂੰ, ਕਹਿੰਦੇ ਉਹ ਜਿਨ੍ਹਾਂ ਨੇ ਸਾਡੇ ਤੇ ਕੇਸ ਕੀਤਾ ਹੋਇਆ ਸੀ, ਉਹਨਾਂ ਨੇ ਆਪਣੇ ਆਪ ਸਾਡੇ ਸਾਹਮਣੇ ਸਮਝੌਤੇ ਦੀ ਗੱਲ ਰੱਖੀ ਤੇ ਸਾਡਾ ਉਹ ਕੇਸ ਖਤਮ ਹੋ ਗਿਆ। ਕਹਿੰਦਾ ਜਿਸ ਦਿਨ ਉਹ ਹੋਇਆ ਨਾ, ਇਹ ਚੀਜ਼ ਹੋਈ, ਕਹਿੰਦੇ ਉਸ ਦਿਨ ਪਹਿਲਾਂ ਤਾਂ ਮੈਂ 15 ਤੋਂ 20 ਮਿੰਟ ਰੋਇਆ ਵੀ ਪਰਮਾਤਮਾ ਨੇ ਵੀ ਇੰਨਾ ਵੱਡਾ ਸਾਡਾ ਦੁੱਖ ਦੂਰ ਕਰ ਦਿੱਤਾ। ਚਲੋ ਕਹਿੰਦੇ ਪੈਸਾ ਤਾਂ ਹੱਥਾਂ ਦੀ ਮੈਲ ਹੁੰਦਾ, ਆਉਂਦਾ ਜਾਂਦਾ ਰਹਿੰਦਾ, ਪਰ ਜਿਹੜਾ ਸਭ ਤੋਂ ਵੱਡੀ ਚਿੰਤਾ ਟੈਨਸ਼ਨ ਇਹ ਹੁੰਦੀ ਹੈ ਨਾ, ਜਿਹੜੀ ਮਤਲਬ ਕਿ ਕੋਈ ਬਿਮਾਰੀ ਹੋਵੇ ਜਾਂ ਕੋਈ ਇੱਦਾਂ ਦਾ ਹਨਾ, ਜਿਵੇਂ ਕੋਈ ਕੇਸ ਚੱਲਦਾ ਹੋਵੇ, ਤਾਂ ਇਹ ਬੰਦੇ ਨੂੰ ਅੰਦਰੋਂ ਅੰਦਰ ਖੋਖਲਾ ਕਰ ਦਿੰਦੇ ਨੇ। ਕਹਿੰਦੇ ਨਹੀਂ ਹੁੰਦੇ ਆਪਣੇ ਸਿਆਣੇ ਕਹਿੰਦੇ ਹੁੰਦੇ ਆ, ਕਹਿੰਦੇ ਕਦੇ ਵੀ ਪਰਮਾਤਮਾ ਇੱਕ ਤਾਂ ਡਾਕਟਰਾਂ ਦੇ ਵੱਸ ਨਾ ਪਾਵੇ ਤੇ ਕਦੇ ਇੱਕ ਵਕੀਲਾਂ ਦੇ ਵੱਸ ਨਾ ਪਾਵੇ, ਹਨਾ। ਤੇ ਕਹਿੰਦੇ ਨਾ ਵੀ ਨਹੀਂ ਤਾਂ ਮਤਲਬ ਕਿ ਚਲੋ ਉਹਨਾਂ ਨੇ ਵੀ ਆਪਦੀ ਕਮਾਈ ਲੈਣੀ ਆ ਹਨਾ, ਪਰ ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਉਹ, ਕਿਉਂਕਿ ਉਹਨਾਂ ਦਾ ਪ੍ਰੋਫੈਸ਼ਨ ਹੁੰਦਾ, ਪਰ ਫਿਰ ਵੀ ਜਿਹੜਾ ਬੰਦਾ ਖਰਚਾ ਕਰਦਾ ਹਨਾ, ਜਿਹੜਾ ਬੰਦਾ ਓਨਾ ਕਮਾਉਂਦਾ ਉਦੋਂ ਦੁੱਗਣਾ ਲੱਗ ਜਾਂਦਾ, ਤਾਂ ਉਸ ਬੰਦੇ ਤੇ ਵੀ ਕੀ ਬੀਤਦੀ ਆ ਉਸ ਇਨਸਾਨ ਨੂੰ ਹੀ ਪਤਾ। ਸੋ ਦੇਖੋ ਕਿੱਦਾਂ ਉਸ ਵੀਰ ਦੇ 26 ਸਾਲ ਦੇ ਦੁੱਖ ਜਿਹੜੇ ਸੀ ਉਹ ਮਹਾਰਾਜ ਨੇ 6 ਮਹੀਨਿਆਂ 'ਚ ਖਤਮ ਕਰਤੇ। ਸੋ ਤੁਸੀਂ ਵੀ ਪੂਰਾ ਭਰੋਸਾ ਰੱਖ ਕੇ ਪਿਆਰ ਦੇ ਨਾਲ, ਤੇ ਇੱਕ ਚੀਜ਼ ਹੋਰ, ਇਹ ਨਾ ਹੋਵੇ ਵੀ ਇਹ ਜਾਪ ਤੁਹਾਡੇ ਨਾਲ ਸਾਂਝਾ ਕੀਤਾ ਤੇ ਤੁਸੀਂ ਕੀ ਕਰੋ, ਮੁੜ ਕੇ ਜਿਹੜਾ ਬਾਕੀ ਦਾ ਨਾਮ ਸਿਮਰਨ ਕਰਦੇ ਹੋ ਛੱਡ ਦੋ। ਨਹੀਂ, ਜਿਹੜਾ ਨਾਮ ਸਿਮਰਨ ਜਾਂ ਨਿਤਨੇਮ ਤੁਸੀਂ ਕਰਦੇ ਹੋ ਨਾ, ਜਿਹੜੀ ਵੀ ਬਾਣੀ ਦਾ ਕਰਦੇ ਹੋ, ਉਹ ਤਾਂ ਜ਼ਰੂਰ ਆਪਦਾ ਉਦਾਂ ਹੀ ਜਾਰੀ ਰੱਖਣਾ ਹੈ। ਉਸ ਤੋਂ ਇਲਾਵਾ ਤੁਸੀਂ ਜਿਹੜਾ ਹੈਗਾ ਇਹ ਮੂਲ ਮੰਤਰ ਸਾਹਿਬ ਦਾ ਜਾਪ ਸ਼ੁਰੂ ਕਰ ਸਕਦੇ ਹੋ। ਇਹ ਨਾ ਹੋਵੇ ਵੀ ਨਿਤਨੇਮ ਛੱਡ ਦੋ ਤੇ ਜਾਪ ਸ਼ੁਰੂ ਕਰ ਲਵੋ। ਜਦੋਂ ਆਪਣੇ ਦੁੱਖ ਵੱਡੇ ਹੋਣ ਨਾ, ਆਪਣੇ ਕਸ਼ਟ ਵੱਡੇ ਹੋਣ, ਸਾਡੇ ਕਾਰਜ ਵੱਡੇ ਹੋਣ, ਤਾਂ ਸਾਨੂੰ ਸੇਵਾ ਵਧਾਉਣੀ ਚਾਹੀਦੀ ਹੈ, ਨਾ ਕਿ ਘਟਾਉਣੀ ਚਾਹੀਦੀ ਹੈ। ਸੋ ਇਸ ਗੱਲ ਨੂੰ ਹਮੇਸ਼ਾ ਧਿਆਨ 'ਚ ਰੱਖਿਓ। ਤੇ ਉਮੀਦ ਕਰਦੀ ਆ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।